ਇਸ ਸਮੇਂ ਦੀ ਵੱਡੀ ਖਬਰ ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਸੰਦੀਪ ਕੌਰ। ਪੰਜਾਬ ਦੇ ਵਿੱਚ ਸਰਪੰਚਾਂ ਦਾ ਪਿਛਲੇ ਸਮੇਂ ਖਬਰ ਆਈ ਸੀ ਕਿ ਸਰਪੰਚਾਂ ਨੂੰ ਭੰਗ ਕਰ ਦਿੱਤਾ ਗਿਆ ਹੈ, ਪਰ ਪੰਜਾਬ ਸਰਕਾਰ ਨੇ ਸਰਪੰਚਾਂ ਦਾ ਜਿਹੜਾ ਵੱਡਾ ਇਕੱਠ ਹੋਇਆ ਪੰਜਾਬ ਦੇ ਵਿੱਚ, ਪੰਜਾਬ ਹਾਈਕੋਰਟ ਦਾ ਰੁਖ ਕੀਤਾ ਗਿਆ ਤਾਂ ਪੰਜਾਬ ਸਰਕਾਰ ਨੇ ਆਪਣਾ ਫੈਸਲਾ ਵਾਪਸ ਲੈ ਲਿਆ। ਇਸ ਸਮੇਂ ਅਸੀਂ ਪੰਜਾਬ ਹਰਿਆਣਾ ਹਾਈਕੋਰਟ 'ਚ ਮੌਜੂਦ ਹੈਗੇ ਆ, ਜਿੱਥੇ ਕਿ ਪਹਿਲਾਂ ਹੀ ਵੱਡੀ ਗਿਣਤੀ 'ਚ ਸਰਪੰਚ ਪਿਛਲੇ ਦਿਨੀ ਪਹੁੰਚੇ ਜੋ ਸੁਣਵਾਈ ਸੀ, ਤਾਂ ਅੱਜ ਤੁਹਾਨੂੰ ਮਿਲਾਉਂਦੇ ਆ। ਇੱਥੇ ਸਾਰੇ ਪੰਜਾਬ ਦੇ ਸਰਪੰਚ ਪਹੁੰਚੇ ਹੋਏ ਨੇ, ਪ੍ਰਧਾਨ ਪਹੁੰਚੇ ਹੋਏ ਨੇ, ਤਾਂ ਵੱਡੀ ਖੁਸ਼ੀ ਹੈਗੀ ਉਹਨਾਂ ਦੇ ਵਿੱਚ ਕਿਉਂਕਿ ਸਰਪੰਚੀਆਂ ਬਹਾਲ ਹੋਈਆਂ ਨੇ। ਅੱਜ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ। ਅਸੀਂ ਪਹਿਲਾਂ ਤੁਹਾਡੀ ਖਬਰ ਕਵਰ ਕਰੀ, ਉਦੋਂ ਤੁਹਾਡੇ ਜਿਹੜੀ ਸ਼ਕਲਾਂ ਸੀ ਥੋੜ੍ਹੀਆਂ ਮਾਯੂਸ ਸੀ, ਤੇ ਅੱਜ ਖੁਸ਼ੀ ਬੜੀ ਜ਼ਿਆਦਾ ਹੈ।
Thank you, ਤੁਹਾਨੂੰ ਵੀ ਵਧਾਈਆਂ ਨੇ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਵਧਾਈਆਂ ਨੇ ਜੀ। ਤੇ ਪਹਿਲੀ ਗੱਲ ਜਿਹੜਾ ਅਸੀਂ ਕਹਿੰਦੇ ਆ, ਜਿਹੜੀ ਸਰਕਾਰ, ਜਿਹੜਾ ਸਵੇਰੇ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਮੈਂ ਪਹਿਲਾਂ ਗੱਲ ਤਾਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਜਿਹੜੀਆਂ ਪੰਚਾਇਤਾਂ ਨੇ, ਇਹ ਪੰਚਾਇਤਾਂ ਕਿਸੇ ਪਾਰਟੀ ਦੇ ਨਹੀਂ ਹੁੰਦੀਆਂ। ਇਹ ਤੁਸੀਂ ਰੌਲਾ ਪਾ ਰਹੇ ਹੋ ਚੈਨਲਾਂ ਦੇ ਉੱਤੇ ਵੀ ਇਹ ਫਲਾਨੀ ਪੰਚਾਇਤਾਂ ਨੇ ਕਾਂਗਰਸ ਦੀਆਂ ਨੇ, ਇਹ ਕਿਸੇ ਕਾਂਗਰਸ ਦੀਆਂ ਨਹੀਂ, ਕਿਸੇ ਅਕਾਲੀ ਦਲ ਦੀਆਂ ਨਹੀਂ, ਇਹ ਪੰਚਾਇਤਾਂ ਸਰਕਾਰ ਦੀਆਂ ਹੁੰਦੀਆਂ ਨੇ। ਪਰ ਤੁਸੀਂ ਸਾਨੂੰ ਆਪਣਾ ਸਮਝਿਆ ਨਹੀਂ, ਫਿਰ ਤੁਸੀਂ ਗਲਤ ਫੈਸਲੇ ਲੈਣ ਲੱਗੇ। ਅੱਜ ਮਾਨਯੋਗ ਹਾਈਕੋਰਟ ਨੇ ਜੋ ਸਾਡੀ ਪੰਚਾਇਤਾਂ ਦੇ ਹੱਕ ਵਿੱਚ ਫੈਸਲਾ ਲਿੱਤਾ ਹੈ, ਅਸੀਂ ਧੰਨਵਾਦ ਕਰਦੇ ਹਾਂ ਔਰ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸਰਪੰਚ ਸਾਹਿਬਾਨਾਂ ਦਾ, ਸਾਰੀਆਂ ਪੰਚਾਇਤਾਂ ਦਾ ਔਰ ਧੰਨਵਾਦ ਕਰਦੇ ਹਾਂ ਸਾਰੀਆਂ ਸਰਬ ਪਾਰਟੀਆਂ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਧੰਨਵਾਦ ਕਰਦੇ ਹਾਂ ਸਾਡੇ ਹਰਵਿੰਦਰ ਸਿੰਘ ਲਾਡੀ ਜੀ ਬਠਿੰਡੇ ਤੋਂ, ਧੰਨਵਾਦ ਕਰਦੇ ਹਾਂ ਸਪੈਸ਼ਲ ਤੌਰ ਤੇ ਨਵਜੋਤ ਸਿੰਘ ਸਿੱਧੂ ਸਾਹਿਬ ਦਾ ਜਿਨ੍ਹਾਂ ਸਾਡੇ ਨਾਲ ਮੋਢਾ ਮੋਢਾ ਲਾਇਆ ਔਰ ਪੰਚਾਇਤਾਂ ਦਾ, ਸਾਰੀਆਂ ਸਰਬ ਪਾਰਟੀਆਂ ਦਾ ਜਿਨ੍ਹਾਂ ਨੇ ਵੀ ਸਾਡੇ ਹੱਕ ਦੇ ਵਿੱਚ ਬੋਲਿਆ ਹੈ ਜਾਂ ਕੋਈ ਚੈਨਲ ਦੇ ਉੱਤੇ ਜਿੰਨੇ ਵੀ ਪੱਤਰਕਾਰ ਸਾਹਿਬਾਨ ਸੀ ਜਿਨ੍ਹਾਂ ਨੇ ਅਸਲੀ ਮੁੱਦੇ ਨੂੰ ਉਧੇੜ ਕੇ ਅੱਜ ਉਹਨਾਂ ਨੇ ਵੀ ਰੱਖਿਆ ਹੈ ਪੰਜਾਬ ਦੇ ਸਾਹਮਣੇ, ਸਾਰਿਆਂ ਦਾ ਧੰਨਵਾਦ।
ਇਹ ਹੋਇਆ ਕਿ ਵਾਕਈ ਜਿਹੜੀ ਇਕੱਤਰਤਾ ਵਿੱਚ, ਸੱਚਾਈ ਵਿੱਚ ਕਹਿੰਦੇ ਨੇ ਬੜੀ ਜ਼ਿਆਦਾ ਮਜ਼ਬੂਤੀ ਹੁੰਦੀ। ਅੱਜ ਇੰਨੀ ਵੱਡਾ ਇਕੱਠ ਸੀ, ਸ਼ਾਇਦ ਤੁਹਾਡੀ ਜੇ ਇਕੱਲੇ ਇਕੱਲੇ ਹੁੰਦੇ ਤਾਂ ਸ਼ਾਇਦ ਨਾ ਹੀ ਕੋਈ ਸੁਣਦਾ।
ਦੇਖੋ ਜੀ, ਜਿਹੜੀ ਸੰਸਥਾ ਹੈ ਜਦੋਂ ਆਪਾਂ ਇੱਕ ਮੁੱਠ ਹੁੰਦੇ ਆ ਉਹਦੀ ਪਾਵਰ ਫੇਰ ਹੀ ਹੁੰਦੀ ਹੈ। ਜਿਹੜੀ ਸਰਕਾਰ ਵੀ ਫੇਰ ਬਣਦੀ ਹੈ ਜਦੋਂ ਸਾਰਾ ਪੰਜਾਬ ਦਾ ਇਕੱਠ ਹੁੰਦਾ ਹੈ। ਉਹ ਵੀ ਇੱਕ ਨੂੰ ਚੁਣਦੇ ਨੇ ਜਦੋਂ, ਤਾਂ ਹੀ ਸਰਕਾਰ ਕੋਲੇ ਪਾਵਰ ਹੁੰਦੀ ਹੈ। ਜੇ ਭਗਵੰਤ ਮਾਨ ਜੀ ਕੋਲੇ ਕੋਈ ਪਾਵਰ ਹੈ, ਉਹ ਵੀ ਸਾਡੇ ਇਕੱਠ ਨੇ, ਸਾਡੇ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੇ 3.25 ਕਰੋੜ 3.5 ਕਰੋੜ ਨੇ ਦਿੱਤੀ ਹੈ। ਇਹ ਪੰਚਾਇਤਾਂ ਵੀ 3.5 ਕਰੋੜ ਲੋਕਾਂ ਨੇ ਬਣਾਈਆਂ ਨੇ। ਇਹਦੇ 'ਚ ਵੀ ਉਨੀ ਪਾਵਰ ਹੈ ਜਿੰਨੀ ਸੀਐਮ ਸਾਹਿਬ 'ਚ ਹੈ। ਸਾਡਾ ਆਪਣਾ ਪੰਚਾਇਤਾਂ ਦਾ ਕੰਮ ਹੈ, ਸਾਡੀ ਆਪਣੀ ਪਾਵਰ ਹੈ, ਉਹਨਾਂ ਦੀ ਆਪਣੀ ਪਾਵਰ ਹੈ, ਪਰ ਇਹ ਪਾਵਰਾਂ ਨੂੰ ਜੇ ਪੰਜਾਬ ਦਾ ਭਲਾ ਕਰਨਾ ਹੈ ਤਾਂ ਮਿਲ ਕੇ ਰਹਿਣਾ ਚਾਹੀਦਾ ਹੈ। ਐਦਾਂ ਇੱਕ ਦੂਜੇ ਨੂੰ ਬਗਾਨੇ ਸਮਝ ਕੇ ਐਦਾਂ ਕਿਸੇ ਨੂੰ ਡੀਗਰੇਡ ਨਹੀਂ ਕਰਨਾ ਚਾਹੀਦਾ। ਅਸੀਂ ਗਾਹਾਂ ਵਾਸਤੇ ਵੀ ਕਹਿੰਦੇ ਹਾਂ, ਪੰਚਾਇਤਾਂ ਨੂੰ ਜਿਵੇਂ ਕਹੋਗੇ ਤੁਹਾਡੇ ਨਾਲ ਮਿਲ ਕੇ ਕੰਮ ਕਰਨਗੀਆਂ। ਸਰਕਾਰ ਪੰਚਾਇਤ ਹਮੇਸ਼ਾ ਸਰਕਾਰੀ, ਅਸੀਂ ਸਰਕਾਰੀ ਮੁਲਾਜ਼ਮਾਂ ਸਾਰੇ ਜਿਹੜੇ ਜਿੱਤ ਕੇ ਆਏ ਹਾਂ।
ਰਾਜਵਿੰਦਰ ਰਿੰਕੂ ਵੀ ਸਾਡੇ ਨਾਲ ਹੈਗੇ ਨੇ। ਕਿੰਨੀ ਖੁਸ਼ੀ ਹੈਗੀ ਤਾਂ ਹੁਣ ਜਿਹੜੇ ਕੰਮ ਪੈਂਡਿੰਗ ਹੈਗੇ ਨੇ, ਬਾਈ ਵੀ ਕਹਿ ਰਹੇ ਸੀ, ਸਭ ਤੋਂ ਪਹਿਲਾਂ ਛੋਟੀ ਉਮਰ ਦੇ ਸਰਪੰਚ ਵੀ ਹੈਗੇ ਨੇ, ਕਹਿ ਰਹੇ ਸੀ ਜਿਹੜੇ ਕੰਮ ਅਸੀਂ ਕਹੇ ਸੀ ਉਹ ਹੁਣ ਕੰਮ ਹੋਣੇ ਨਹੀਂ, ਸਾਡੇ ਦਿਲ ਟੁੱਟੇ ਹੋਏ ਨੇ। ਅੱਜ ਹੁਣ ਕੀ ਲੱਗਦਾ ਉਹ ਕੰਮ ਵੀ ਹੁਣ ਦੁਬਾਰਾ ਤੋਂ ਸ਼ੁਰੂ ਹੋ ਜਾਣਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਰਵਿੰਦਰ ਰਿੰਕੂ ਆ, ਪ੍ਰਧਾਨ ਪੰਚਾਇਤ ਯੂਨੀਅਨ ਪੰਜਾਬ। ਦੂਸਰੀ ਗੱਲ, ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿਉਂਕਿ ਲੋਕਤੰਤਰ ਦਾ ਘਾਣ ਹੋਣ ਤੋਂ ਬਚ ਗਿਆ। ਜਿਹੜਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਕੀਤਾ ਹੈ, ਇਹ ਇੱਕ ਲੋਕਤੰਤਰ ਦੀ ਰੱਖਿਆ ਕੀਤੀ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਦੂਸਰੀ ਗੱਲ, ਜਿਹੜਾ ਸਰਪੰਚ ਹੁੰਦਾ ਉਹ ਪਿੰਡ ਦਾ, ਉਹ ਪਿੰਡ ਦੇ ਕੰਮ ਵਾਸਤੇ ਬੜੀ ਮਿਹਨਤ ਤੇ ਲਗਨ ਨਾਲ ਪਿੰਡ ਦਾ ਕੰਮ ਕਰਦਾ ਹੈ। ਤੇ ਬਾਕੀ ਸਾਰੇ ਪਿੰਡਾਂ ਦੇ ਵਿੱਚ ਸਰਪੰਚਾਂ ਦੇ ਕੰਮ ਚੱਲੇ ਹੋਏ ਸੀ। ਸਰਕਾਰ ਨੇ ਅਚਨਚੇਤ ਬਿਨਾਂ ਕਿਸੇ ਨੋਟਿਸ ਦਿੱਤੇ ਜਿਹੜਾ ਪੰਚਾਇਤਾਂ ਨੂੰ ਭੰਗ ਕਰ ਦਿੱਤਾ ਸੀ, ਉਸ ਦੇ ਖਿਲਾਫ ਅਸੀਂ ਅੱਜ ਹਾਈ ਕੋਰਟ ਪਟੀਸ਼ਨ ਦਾਇਰ ਕੀਤੀ ਸੀ, ਜਿਹਦਾ ਅੱਜ ਫੈਸਲਾ ਆਇਆ ਹੈ। ਇਸ ਕਰਕੇ ਅਸੀਂ ਹਾਈ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੇਲੇ ਸਿਰ ਜਿਹੜਾ ਆਪਦਾ ਫੈਸਲਾ ਹੈ ਉਹ ਵਾਪਸ ਲੈ ਲਿਆ ਤੇ ਪੰਚਾਇਤਾਂ ਨੂੰ ਬਹਾਲ ਕਰਨ ਵਾਸਤੇ ਆਪਣਾ ਜਿਹੜਾ ਹੁਕਮ ਹੈ ਜਿਹੜਾ ਉਹ ਵਾਪਸ ਲਿਆ।
ਪੰਜਾਬ ਸਰਕਾਰ ਤੋਂ ਖੁਸ਼ ਹੈ ਕਿ ਹੁਣ ਬਾਈ ਵੀ ਉਦੋਂ ਕਾਫੀ ਜ਼ਿਆਦਾ ਜਿਹੜੇ ਇਹਨਾਂ ਦੀ ਅੱਖਾਂ 'ਚ ਪਾਣੀ ਆ ਗਿਆ ਸੀ, ਕਹਿੰਦੇ ਵੀ ਯਾਰ ਕੰਮ ਰਹਿ ਗਏ ਨੇ ਜਿਹੜੇ ਕਰਨ ਵਾਲੇ ਪਿੰਡ ਦੇ, ਪਿੰਡੋਂ ਫੋਨ ਆਏ ਨੇ, ਵਧਾਈਆਂ ਆ ਗਈਆਂ ਹੁਣ।
ਹਾਂਜੀ ਬਾਈ, ਬਿਲਕੁਲ ਵਧਾਈਆਂ ਆ ਗਈਆਂ। ਸਾਰੇ ਮੈਂਬਰਾਂ ਨੂੰ ਕਹਿਤਾ ਕਿ ਤੁਸੀਂ ਬਹਾਲ ਹੋ ਗਏ, ਦੁਬਾਰੇ ਫਿਰ ਮੈਂਬਰ ਤੁਸੀਂ ਬਣ ਗਏ ਹੋ। ਤੇ ਸਾਡੇ ਹਾਂਜੀ ਬਿਲਕੁਲ, ਸਾਡੇ ਦੇਸ਼ ਦੇ ਕਾਨੂੰਨ ਦੇ ਵਿੱਚ ਬਹੁਤ ਵੱਡੀ ਤਾਕਤ ਆ।
ਬਿਨਾਂ ਵੋਟਾਂ ਤੋਂ ਬਣ ਗਏ।
ਸਾਡੇ ਦੇਸ਼ ਦੇ ਕਾਨੂੰਨ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਇਹ ਜਿੱਤ ਹੋਈ ਆ ਤੇ ਨਾਲ ਹੀ ਕਾਨੂੰਨ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਵਧਿਆ ਕਿ ਕੋਈ ਵੀ ਸਰਕਾਰ ਕਿਸੇ ਵੀ ਤਰ੍ਹਾਂ ਕਾਨੂੰਨ ਦੇ ਉਲਟ ਜਾ ਕੇ ਲੋਕਾਂ ਦੇ ਨਾਲ ਧੱਕਾ ਨਹੀਂ ਕਰ ਸਕਦੀ। ਇਹ ਲੋਕਤੰਤਰ ਹੈ, ਇੱਥੇ ਲੋਕਤੰਤਰ ਦੇ ਵਿੱਚ ਹਮੇਸ਼ਾ ਲੋਕਾਂ ਦੀ ਜਿੱਤ ਹੁੰਦੀ ਆ। ਸੋ ਬਹੁਤ ਵੱਡਾ ਇਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜੋ ਅੱਜ ਫੈਸਲਾ ਆਇਆ, ਇਹਦੇ ਵਿੱਚੋਂ ਬਹੁਤ ਖੁਸ਼ ਹਾਂ ਅਸੀਂ, ਕਿਉਂਕਿ ਜੋ ਵੀ ਸਾਡੇ, ਮੈਂ ਉਦੋਂ ਵੀ ਦੱਸਿਆ ਸੀ ਕਿ ਅਸੀਂ ਮਤਲਬ ਫਿੰਗਰਾਂ ਦੇ ਉੱਤੇ ਹਰ ਮੰਥ ਦੇ ਕੰਮ ਗਿਣੇ ਹੋਏ ਸੀ ਡਿਵੈਲਪਮੈਂਟ ਦੇ, ਪਿੰਡਾਂ ਦੇ ਵਿੱਚ ਆਹ ਮੰਥ 'ਚ ਆਹ ਡਿਵੈਲਪਮੈਂਟ ਕਰਾਉਣੀ ਆ।
ਇਹ ਕੋਈ ਇਸ਼ੂ ਨਹੀਂ ਆਉਂਦਾ, ਟੈਨਸ਼ਨ ਨਾ ਲਓ।
ਸੋ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਜਿਹੜੇ ਵੀ ਸਾਡੇ ਪੈਂਡਿੰਗ ਰਹਿੰਦੇ ਸੀ ਇੱਕ ਦੋ ਪ੍ਰੋਜੈਕਟ, ਉਹ ਵੀ ਅਸੀਂ ਬਹੁਤ ਜਲਦੀ ਪਿੰਡ ਜਾ ਕੇ ਉਹਨਾਂ ਨੂੰ ਸ਼ੁਰੂ ਕਰਾਵਾਂਗੇ, ਤਾਂ ਜੋ ਲੋਕਾਂ ਦੇ ਜਿੰਨੇ ਵੀ ਪੈਸੇ ਨੇ, ਮਤਲਬ ਪੈਸਿਆਂ ਦੇ ਜੋ ਕੰਮ ਨੇ ਪਿੰਡਾਂ ਦੇ ਵਿੱਚ, ਉਹ ਕਰਾ ਸਕੀਏ। ਸੋ ਬਹੁਤ ਵੱਡਾ ਮਤਲਬ ਇੱਕ ਕਾਨੂੰਨ ਦੀ ਜਿੱਤ ਹੋਈ ਆ। ਕਾਨੂੰਨ ਦੀ ਬਹੁਤ ਵੱਡਾ, ਕਾਨੂੰਨ ਤੋਂ ਉੱਪਰ ਕੋਈ ਨਹੀਂ ਹੋ ਸਕਦਾ।
ਇੱਕ ਆਖਰੀ ਸਵਾਲ ਹੈਗਾ, ਕਦੋਂ ਤੱਕ ਹੁਣ ਜਿਹੜਾ ਫੈਸਲਾ ਆਇਆ ਤੇ ਕਦੋਂ ਤੱਕ ਜਿਹੜੀਆਂ ਚੋਣਾਂ ਫਿਰ ਕਰਾਉਣ ਦੀ ਕੋਈ ਗੱਲ ਆਈ ਆ ਸਾਹਮਣੇ?
ਦੇਖੋ ਜੀ, ਇਹ ਗੱਲ ਇਹ ਹੈ, ਹੁਣ ਜਿਹੜਾ ਮਹਿਕਮੇ ਨੇ ਇੱਕ ਜਵਾਬ ਦਿੱਤਾ, ਉਹਦੇ ਵਿੱਚ ਇਹ ਕਿਹਾ ਅਸੀਂ ਕਾਨੂੰਨ ਮੁਤਾਬਕ ਜਦੋਂ ਸੰਵਿਧਾਨ ਦੀ ਕੋਈ ਉਲੰਘਣਾ ਨਹੀਂ ਕਰਾਂਗੇ, ਕਾਨੂੰਨ ਮੁਤਾਬਕ ਜਦੋਂ ਸਮਾਂ ਪੂਰਾ ਹੋਊਗਾ ਉਸ ਤੋਂ ਬਾਅਦ ਹੀ ਚੋਣਾਂ ਕਰਾਈਆਂ ਜਾਣਗੀਆਂ।
19 ਜਨਵਰੀ।
ਤੇ ਤੁਹਾਡੇ ਜਰੀਏ ਰਾਹੀਂ ਇੱਕ ਮੈਂ ਪੰਜਾਬ ਦੇ ਸਮੁੱਚੇ ਸਰਪੰਚਾਂ ਦਾ, ਪਿੰਡ ਪਿੰਡ ਦੇ ਹਰ ਇੱਕ ਸਰਪੰਚ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਅਪੀਲ ਵੀ ਕਰਦਾ ਅੱਗੇ ਤੋਂ ਵੀ ਪੰਚਾਇਤ ਯੂਨੀਅਨ ਦਾ ਇਸੇ ਤਰ੍ਹਾਂ ਸਾਥ ਦਿੰਦੇ ਰਹਿਣ। ਅਸੀਂ ਵੀ ਤੁਹਾਡੇ ਨਾਲ ਸਦਾ ਖੜੇ ਰਹਾਂਗੇ। ਤੁਹਾਡਾ ਸਾਰਿਆਂ ਦਾ, ਮੀਡੀਏ ਦਾ, ਪੰਚਾਇਤਾਂ ਦਾ, ਸਰਪੰਚ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ
ਇੱਕ ਨਾ ਜੀ, ਇੱਕ ਹੋਰ ਵੱਡੀ ਜਿਹੜੀ ਜਿਹੜਾ ਸਾਡਾ ਵਧੀਆ ਕੰਮ ਹੋਇਆ ਹੈ, ਜਿਹੜੇ ਸਰਪੰਚਾਂ ਦੇ ਸਮਾਨ ਪਿਆ ਸੀ ਗਲੀਆਂ 'ਚ ਰੁਲਦਾ, ਅੱਜ ਉਹ ਵਿਚਾਰੇ ਸਰਪੰਚ ਸੁਸਾਈਡ ਕਰਨ ਤੋਂ ਬਚ ਰਹਿਣਗੇ। ਧੰਨਵਾਦ ਹੈ ਕੋਰਟ ਦਾ। ਅਸੀਂ ਸਰਕਾਰ ਦਾ ਫੇਰ ਕਹਿੰਦੇ ਵੀ ਸਰਕਾਰੇ, ਅੱਜ ਤੁਸੀਂ ਕਈ ਵਿਚਾਰੇ ਸਰਪੰਚ ਮਰਨੋਂ ਬਚਾ ਲਏ, ਤੁਸੀਂ ਆਪਣਾ ਫੈਸਲਾ ਵਾਪਸ ਲੈ ਕੇ ਕੋਈ ਚੰਗਾ ਕੀਤਾ। ਅੱਗੋਂ ਵਾਸਤੇ ਇਹੋ ਜਿਹੇ ਫੈਸਲੇ ਨਾ ਕਰਨ, ਇਹ ਸਰਕਾਰ ਨੂੰ ਬੇਨਤੀ ਹੈ। ਪੰਜਾਬ ਦੇ ਲੋਕਾਂ ਨਾਲ ਮਿਲ ਕੇ ਰਹਿਣ, ਜਿਨ੍ਹਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਚੋਂ ਅਸੀਂ ਵੀ ਸਾਰਿਆਂ ਨੇ ਵੋਟਾਂ ਕਿਤੇ ਨਾ ਕਿਤੇ ਪਾਈਆਂ ਹੋਣਗੀਆਂ, ਤਾਂ ਹੀ ਜਿੱਤੇ ਨੇ। ਅਸੀਂ ਬੇਨਤੀ ਕਰਦੇ ਹਾਂ, ਇਹੋ ਜਿਹੇ ਪੁੱਠੇ ਸਿੱਧੇ ਫੈਸਲੇ ਨਾ ਕਰੋ, ਜੇ ਸਾਡਾ ਪੰਜਾਬ ਇਹ ਤੇ ਅੰਦੋਲਨਾਂ ਦੇ ਵਿੱਚ ਆ ਜੇ ਜਾਂ ਸੜਕਾਂ ਤੇ ਉਤਰਿਆ ਹੋਵੇ।
ਬਿਲਕੁਲ, ਹਮੇਸ਼ਾ ਕਹਿੰਦੇ ਨੇ ਕਿ ਅੰਦੋਲਨ ਜਿਹੜਾ ਕਿ ਹਰ ਇੱਕ ਨੇ ਰਸਤਾ ਅਪਣਾਇਆ ਹੋਇਆ ਤੇ ਪਰ ਜਦੋਂ ਇਹ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ, 3 ਕਰੋੜ ਦੀ ਗੱਲ ਹੋਈ ਬਾਈ ਨੇ ਕੀਤਾ, ਅਸੀਂ ਵੀ ਉਹਨਾਂ 3 ਕਰੋੜਾਂ ਦੇ ਨੁਮਾਇੰਦੇ ਹੈਗੇ ਆ।
ਪਹਿਲਾਂ ਤਾਂ ਮੈਂ ਪੂਰੇ ਸਰਪੰਚਾਂ ਵੱਲੋਂ ਮੁੱਖ ਮੰਤਰੀ ਨੂੰ ਵਧਾਈ ਦੇਣਾ ਚਾਹੁੰਦਾ, ਕਿਉਂਕਿ ਮੁੱਖ ਮੰਤਰੀ ਨੇ ਫਟਾਫਟ ਹੀ ਫੈਸਲਾ ਵਾਪਸ ਲੈ ਲਿਆ, ਕਿਉਂਕਿ ਇਹ ਸਰਪੰਚ ਆ ਜਿਹੜੇ, ਇਹ ਵੀ ਪੰਜਾਬ ਦੇ ਆ, ਵੋਟਾਂ ਪੂਰੇ ਪੰਜਾਬ ਨੇ ਪਾਈਆਂ ਤਾਂ ਮੁੱਖ ਮੰਤਰੀ ਬਣਿਆ। ਪਰ ਇੱਕ ਮੈਂ ਬੇਨਤੀ ਜ਼ਰੂਰ ਕਰਦਾ ਸਰਕਾਰ ਨੂੰ, ਇਹ ਸਰਪੰਚ ਸਰਕਾਰ ਤੇ ਹੁੰਦੇ ਆ, ਸਰਕਾਰ ਨਾਲ ਚੱਲਦੇ ਹੁੰਦੇ ਆ। ਜੇ ਨਾਲ ਸਰਕਾਰ ਲੈ ਕੇ ਚੱਲੂ ਤਾਂ ਸਰਕਾਰ ਨਾਲ ਜਾਣ ਨੂੰ ਵੈਸੇ ਹੀ ਤਿਆਰ ਹੁੰਦੇ ਆ ਕਿ ਉਹ ਕੰਮ ਪਿੰਡਾਂ ਚਲਾਉਣੇ ਆ। ਇੱਕ ਮੈਂ ਬੇਨਤੀ ਹੋਰ ਕਰਦਾ ਕਿ ਡਾਇਰੈਕਟਰ ਸਾਹਿਬ ਵੱਲੋਂ ਪਿੰਡਾਂ ਦੇ, ਪੂਰੇ ਪੰਜਾਬ ਦੇ ਰਿਕਾਰਡ ਮੰਗੇ ਗਏ ਆ, ਗੋਸ਼ਵਾਰਾ ਮੰਗਿਆ ਪਿਆ ਲਿਆਓ ਜੀ ਕਰਕੇ। ਅਸੀਂ ਬੇਨਤੀ ਕਰਦੇ ਆ ਪੂਰੇ ਸਰਪੰਚਾਂ ਨੂੰ ਤੇ ਇਕਮੁੱਠ ਹੋ ਜਾਓ। ਜਿਹੜਾ ਇਹ ਮੰਗਦੇ ਆ ਗੋਸ਼ਵਾਰਾ ਰਜਿਸਟਰ ਜਾਂ ਘਰ ਰਜਿਸਟਰ, ਉਹ ਅਸੀਂ ਨਹੀਂ ਦੇਣੇ।
ਅਸੀਂ ਵੀ ਇੱਕ ਬੇਨਤੀ ਕਰਦੇ ਹਾਂ ਤੁਹਾਡੇ ਕਿ ਛੋਟੀ ਜਿਹੜੇ ਪਿੰਡਾਂ ਦੇ ਛੋਟੇ ਛੋਟੇ ਕੰਮ ਹੁੰਦੇ ਨੇ, ਗਰੀਬਾਂ ਦੀ ਵੀ ਸੁਣੀ ਜਾਵੇ, ਕਿਉਂਕਿ ਕਈ ਵਾਰ ਅਸੀਂ ਵੇਖਦੇ ਹਾਂ ਗਰੀਬ ਵਿਚਾਰੇ, ਕਈ ਪਿੰਡਾਂ ਦੀ ਗੱਲ ਕਰਦੇ ਹਾਂ, ਕਈ ਸਰਪੰਚ, ਸਾਰੇ ਸਰਪੰਚ ਨਹੀਂ, ਸਾਰੇ ਕਹਿੰਦੇ ਪੰਜਾਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਪਰ ਉਹਨਾਂ ਦੀ ਜੇਕਰ ਅੱਜ ਰੱਬ ਨੇ ਸੁਣੀ ਹੈ ਤਾਂ ਉਹਨਾਂ ਬਾਰੇ ਹੁਣ ਵੀ ਸ਼ਾਇਦ ਸੋਚਿਆ ਜਾਵੇ। ਅਸੀਂ ਕਈ ਪਿੰਡਾਂ 'ਚ ਦੇਖਦੇ ਹਾਂ।
ਕਈ ਪਿੰਡਾਂ 'ਚ ਗਰੀਬ ਸਰਪੰਚ ਹੁੰਦੇ ਆ ਕਈ ਪਿੰਡਾਂ 'ਚ, ਪਰ ਇਹ ਸਰਕਾਰ ਉਲਟੇ ਪਾਸੇ ਧਿਆਨ ਦਿੰਦੀ ਆ। ਜਿਹੜੀ ਸਰਕਾਰ ਸਾਨੂੰ ਭੰਗ ਕਰਨ ਵਾਸਤੇ ਲੱਗੀ ਹੋਈ ਸੀਗੀ, ਉਹ ਸਰਕਾਰ ਜਿਹੜੇ ਗਰੀਬਾਂ ਦੇ ਕਾਰਡ ਕੱਟੇ ਉਹੀ ਬਣਾ ਦੇਵੇ। ਜਿਹੜੇ ਗਰੀਬ ਦਿਹਾੜੀ ਕਰਦੇ ਉਹਦੇ ਕਾਰਡ ਕੱਟੇ ਪਏ ਆ। ਮੈਂ ਦੁਬਾਰਾ ਫੇਰ ਬੇਨਤੀ ਕਰਦਾ ਡਾਇਰੈਕਟਰ ਸਾਹਿਬ ਨੂੰ ਵੀ, ਚਾਹੇ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਵੀ, ਜਿਹੜੇ ਸਰਪੰਚਾਂ ਨੂੰ ਤੰਗ ਦੁਬਾਰਾ ਫੇਰ ਕਰਨ ਲੱਗੇ ਹੋਏ ਆ, ਆਹ ਪਰਸੋਂ ਦੇ ਰਿਕਾਰਡ ਮੰਗਣੇ ਹੋਏ ਆ, ਵੀ ਰਿਕਾਰਡ ਤੁਹਾਡੇ ਕੋਲੇ ਰਹਿਣਾ ਇਹ, ਜਦੋਂ ਅਗਲੇ ਸਰਪੰਚ ਬਣ ਕੇ ਫੇਰ ਵੀ ਤੁਹਾਡੇ ਕੋਲ ਜੋ ਕੋਈ ਕਰਨਾ ਕਰ ਲਿਓ, ਪਰ ਹੁਣ ਤਾਂ ਸਰਪੰਚਾਂ ਨੂੰ ਕੰਮ ਕਰ ਦਿਓ ਪਿੰਡਾਂ ਦੇ, ਕਿਉਂਕਿ ਜਿੰਨਾ ਚਿਰ ਪੰਚਾਇਤਾਂ ਨੇ ਹੁਣ ਦੂਜੀ ਵਾਰੀ ਕੋਈ ਬਣ ਗਿਆ ਸਰਪੰਚ, ਕੋਈ ਤੀਜੀ ਵਾਰੀ ਬਣ ਗਿਆ, ਇਹਨਾਂ ਨੂੰ ਕੰਮ ਕਰ ਦਿਓ। ਜਦੋਂ ਨਵੀਆਂ ਪੰਚਾਇਤਾਂ ਆ ਗਈਆਂ, ਉਦੋਂ ਜੋ ਕੁਝ ਕਰਨਾ ਕਰ ਲਿਓ। ਸਰਪੰਚ ਵੀ ਇੱਥੇ ਹੀ ਰਹਿਣੇ ਆ, ਜਿੱਥੇ ਤੁਸੀਂ ਟੰਗਣਾ ਟੰਗ ਦਿਓ, ਠੀਕ ਜੀ? ਪਰ ਪਿੰਡਾਂ ਵਿੱਚ ਪਾਰਟੀ ਬਾਜ਼ੀ ਨਾ ਬਣਾਵੋ।
ਸਾਰਿਆਂ ਤੇ ਇਲਜ਼ਾਮ ਨਹੀਂ ਲਾਣੇ ਚਾਹੀਦੇ, ਮਤਲਬ ਇਹ ਗੱਲ ਗਲਤ ਹੈਗੀ ਹੈ।
ਹਾਂਜੀ, ਇੱਕ ਮੈਂ ਬੇਨਤੀ ਕਰਦਾ ਕਿ ਜਿਹੜੇ ਰਿਕਾਰਡ ਮੰਗਦੇ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਨਾ ਦਿਓ ਹਜੇ ਰਿਕਾਰਡ ਕੋਈ ਨਾ ਦਿਓ, ਗੋਸ਼ਵਾਰਾ ਨਾ ਦਿਓ। ਮੈਂ ਸਾਰੇ ਜਿੰਨੇ ਵੀ ਪੰਚਾਇਤ ਅਫਸਰ ਆ ਜਾਂ ਬੀਡੀਓ ਸਾਹਿਬ ਆ, ਉਹਨਾਂ ਨੂੰ ਬੇਨਤੀ ਕਰੋ ਕਿ ਇਹ ਸਰਪੰਚ ਆਪਣੇ ਆ, ਆਪਣੇ ਪੰਜਾਬ ਦੇ, ਪਾਕਿਸਤਾਨ ਦੇ ਨਹੀਂਗੇ, ਪੰਜਾਬ 'ਚ ਹੀ ਰਹਿਣੇ ਆ। ਇਸ ਕਰਕੇ ਬੇਨਤੀ ਆ ਵੀ ਇਹ ਨਾ ਇਹ ਕੰਮ ਕਰਨ। ਅਗਲੇ ਜਿਹੜੇ ਆਉਣ ਵਾਲੇ 3-4 ਮਹੀਨੇ ਆ, ਵਧੀਆ ਕੰਮ ਕਰਨ ਵਾਸਤੇ ਸਰਪੰਚ ਦਾ ਮੌਕਾ ਦਿੱਤਾ ਜਾਵੇ। ਇਹ ਵਾਹਿਗੁਰੂ ਵੱਲੋਂ ਕਿਰਪਾ ਹੋਈ ਆ ਪੰਚਾਇਤਾਂ ਤੇ, ਸਰਪੰਚਾਂ ਤੇ, ਪੰਚਾਂ ਤੇ ਔਰ ਪੰਜਾਬ ਸਰਕਾਰ ਤੇ ਕਿਰਪਾ ਹੋਈ ਆ, ਕਿਉਂਕਿ ਤੂਫਾਨ ਨਹੀਂ ਹੋਇਆ। ਅਗਰ ਇਹ ਫੈਸਲਾ ਗਾਂਹ ਟਲ ਜਾਂਦਾ, ਅਸੀਂ ਨਾਰਾਜ਼ ਹੋਣਾ ਸੀਗਾ, ਪਰ ਅਸੀਂ ਜੱਜ ਸਾਹਿਬ ਦਾ, ਮਾਨਯੋਗ ਹਾਈ ਕੋਰਟ ਦਾ ਅਸੀਂ ਸਲੂਟ ਕਰਦੇ ਉਹਨਾਂ ਨੂੰ ਅੱਜ।
ਬਿਲਕੁਲ।
ਕਿ ਜਿਹੜਾ ਇਹਨਾਂ ਨੇ ਅੱਜ ਸਾਡੇ ਹੱਕ 'ਚ ਫੈਸਲਾ ਲਿਆ, ਉਹ ਪੰਜਾਬ ਸਰਕਾਰ ਨੂੰ ਸਲੂਟ ਕਰਦੇ ਆ ਕਿ ਜਿਹੜਾ ਇਹਨਾਂ ਫੈਸਲਾ ਵਾਪਸ ਲੈ ਲਿਆ ਔਰ ਪੰਜਾਬ ਨੂੰ ਬਰਬਾਦ ਹੋਣ ਵਾਸਤੇ ਬਚਾ ਲਿਆ ਅੱਜ।
ਬਿਲਕੁਲ, ਹੋਰ ਕੋਈ ਜੇਕਰ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ ਕਰ ਸਕਦੇ ਹੋ। ਤੇ ਜੀ ਜੀ, ਅੱਗੇ ਛਾਵੇਂ ਆ, ਥੋੜਾ ਛਾਵੇਂ ਆ ਜਾਓ। ਬਿਲਕੁਲ।
ਅਸੀਂ ਮਾਨਯੋਗ ਹਾਈ ਕੋਰਟ ਤੇ ਜੱਜ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਦੀਆਂ ਸਮੂਹ ਪੰਚਾਇਤਾਂ ਨੂੰ ਦੁਬਾਰੇ ਤੋਂ ਬਹਾਲ ਕਰਕੇ ਪਿੰਡਾਂ ਦੀ ਡਿਵੈਲਪਮੈਂਟ ਕਰਾਉਣ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਵੇਂ ਪਹਿਲਾਂ ਦੀ ਤਰ੍ਹਾਂ ਪੰਜਾਬ ਵਿੱਚ ਕੰਮ ਪਿੰਡਾਂ ਦੀ ਡਿਵੈਲਪਮੈਂਟ ਹੋ ਰਹੀ ਸੀ, ਹੁਣ 2 ਦਿਨ ਦਾ ਸਰਕਾਰ ਨੇ ਟਾਈਮ ਲਿਆ ਵੀ ਅਸੀਂ ਨੋਟੀਫਿਕੇਸ਼ਨ ਜਾਰੀ ਕਰਾਂਗੇ, ਮੁੱਢ ਤੋਂ ਪਿੰਡਾਂ ਦੇ ਦੁਬਾਰੇ ਕੰਮ ਸ਼ੁਰੂ ਹੋਣਗੇ। ਤੇ ਨਾਲ ਹੀ ਪੰਜਾਬ ਸਰਕਾਰ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਸਰਪੰਚ ਪੰਚ ਨੇ, ਇਹ ਸਰਕਾਰ ਦੇ ਹੁੰਦੇ ਨੇ, ਤੁਸੀਂ ਇਹਨਾਂ ਨੂੰ ਆਪਦੀ ਸਮਝੋ, ਆਪਦੇ ਗਲ ਨਾਲ ਲਾਓ। ਕੋਈ ਇਹੀ ਜਿਹੀ ਗੱਲ ਨਹੀਂ ਵੀ ਇਹ ਤੁਹਾਡੇ ਕੋਈ ਇਹਨਾਂ ਸਰਪੰਚਾਂ ਪੰਚਾਂ ਦੇ ਤੁਹਾਡੇ ਮਨ ਵਿੱਚ ਕੋਈ ਹਾਂ, ਮਤਰੇਆ ਨਾ ਸਮਝੋ।
ਮਤਰਿਆ ਨਾ ਸਮਝੋ, ਮਤਰਿਆ ਨਾ ਸਮਝੋ ਜੀ।
ਅਸੀਂ ਤੁਹਾਡੇ ਮੁਤਾਬਕ ਜਿਵੇਂ ਤੁਸੀਂ ਚਾਹੁੰਦੇ ਹੋ ਪੰਚਾਇਤਾਂ ਕੰਮ ਕਰਨ ਨੂੰ ਤਿਆਰ ਨੇ।
ਜੀ
ਆਪਾਂ ਆਪਸ 'ਚ ਕੋਈ ਇੱਕ ਦੂਜੇ ਪ੍ਰਤੀ ਮਨ 'ਚ ਗਿਲਾ ਸ਼ਿਕਵਾ ਨਾ ਰੱਖੀਏ।
ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਤੁਸੀਂ ਕੋਈ ਕਹਿਣਾ ਚਾਹੁੰਦੇ ਹੋ ਕੁਝ?
ਮੈਂ ਸਰਪੰਚ ਬੂਟਾ ਸਿੰਘ ਤੇ ਬਲਾਕ ਧੂਰੀ, ਪਿੰਡ ਈਸੀ ਜੀ।
ਜੀ ਜੀ
ਬਹੁਤ ਬਹੁਤ ਪਹਿਲਾਂ ਤੋਂ ਵਧਾਈਆਂ ਜੀ ਮਾਣਯੋਗ ਹਾਈ ਕੋਰਟ, ਜੋ ਇਹਨਾਂ ਨੇ ਸਾਡੇ ਆਪਣੇ ਪ੍ਰਧਾਨ ਜੀ ਨੇ, ਇਹਨਾਂ ਨੇ ਵੀ ਕਿਹਾ, ਮਾਣਯੋਗ ਹਾਈ ਕੋਰਟ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਸਾਡੇ ਹੱਕ 'ਚ ਇਹਨਾਂ ਨੇ ਫੈਸਲਾ ਲਿਆ। ਦੂਜਾ ਧੰਨਵਾਦ ਆਪਣੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ, ਉਹਨਾਂ ਨੇ ਜੋ ਫੈਸਲਾ ਆਪਣੇ ਕੀਤਾ ਹੋਇਆ। ਕਈ ਵਾਰ ਕੋਈ ਨਾਕਾਮੀ ਬੰਦੇ ਤੋਂ ਹੀ ਹੁੰਦੀਆਂ ਨੇ, ਇਨਸਾਨ ਗਲਤੀਆਂ ਦਾ ਪੁਤਲਾ ਹੈ। ਜੇ ਗਲਤੀ ਨੂੰ ਗਲਤੀ ਮੰਨ ਲਓ, ਉਹਦੀ ਘਟਦੀ ਨਹੀਂ, ਉਹਦੀ ਵੱਧਦੀ ਹੈ।
ਜੀ, ਇੱਜ਼ਤ ਵੱਧਦੀ ਹੈ
ਇਹ ਬਹੁਤ ਵਧੀਆ ਗੱਲ ਹੈ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਵੀ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਹੋਣ ਤੋਂ ਬਚਾ ਲਿਆ। ਜੋ ਇਹਨਾਂ ਦੀਆਂ ਬੇਤੁਕੀਆਂ ਗੱਲਾਂ ਸੀ, 1000 ਕਰੋੜ ਰੁਪਏ ਪਿਆ ਜੀ ਪੰਚਾਇਤਾਂ ਦੇ ਖਾਤੇ, ਉਹ ਅਸੀਂ ਇਹ ਕਹਿੰਦੇ ਨੇ ਸਰਪੰਚ ਲਾਉਣਾ। ਸਰ, ਪਹਿਲਾਂ ਪਿੰਡਾਂ 'ਚ ਜਾ ਕੇ ਸਰਵੇ ਤਾਂ ਕਰ ਲਓ, ਸਰਵੇ ਕਰੋ ਆ ਕੇ ਦੇਖੋ ਪਿੰਡਾਂ ਦੀ ਨੁਹਾਰ ਬਦਲੀ ਪਈ ਆ। ਸਰਪੰਚਾਂ ਨੇ ਤਨਦੇਹੀ ਨਾਲ ਕੰਮ ਕਰ ਰਹੇ ਨੇ ਸਰਪੰਚ। ਇਹ ਨਹੀਂ ਹੈ ਵੀ ਕੋਈ ਮਤਰੇਈ ਮਾਂ ਵਾਲਾ ਕਿਸੇ ਨਾਲ ਕੋਈ ਸਲੂਕ ਹੈ। ਕੋਈ ਵੀ ਆ ਗਿਆ ਸਾਹਿਬ, 12 ਵਜੇ ਸਵੇਰੇ 5 ਵਜੇ ਡੋਰ ਓਪਨ ਹੋ ਜਾਂਦਾ ਸਰਪੰਚ ਦਾ, 8 9 ਵਜੇ ਬੰਦ ਹੁੰਦਾ। ਜਿਹੜਾ ਵੀ ਮਰਜ਼ੀ ਆ ਗਿਆ, ਉਹਦੇ ਦਰ ਤੋਂ ਖਾਲੀ ਨਹੀਂ ਜਾਊਗਾ।
ਸਾਰਿਆਂ ਦਾ ਸਾਰਿਆਂ ਦਾ ਤਾਂ ਨਹੀਂ ਹੁੰਦਾ, ਸਾਰੇ ਤਾਂ ਅਸੀਂ ਨਹੀਂ ਕਹਿ ਸਕਦੇ
ਬਹੁਤ ਬਹੁਤ ਧੰਨਵਾਦ। ਨਹੀਂ ਨਹੀਂ, ਸਾਰੇ ਸਰਪੰਚਾਂ ਦੀ ਡੋਰ ਓਪਨ ਨੇ ਜੀ, ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਪੰਜਾਬ ਸਰਕਾਰ ਨੂੰ ਪਤਾ ਨਹੀਂ ਕਿੱਥੋਂ ਭਣਕ ਪੈ ਗਈ ਵੀ ਇਹ ਐਂ ਕਰਦੇ ਨੇ ਸਰਪੰਚ, ਗਲਤ ਕਰਦੇ ਨੇ ਜਾਂ ਕਿਵੇਂ। ਉਹ ਗਲਤ ਗਲਤ ਗਾਈਡ ਨਾ ਹੋਵੋ, ਸਹੀ ਗਾਈਡ ਕਰੋ। ਜਿਹੜੇ ਵੀ ਬੰਦੇ ਨੇ ਕਿਸੇ ਨੇ ਗਲਤ ਰਾਏ ਦਿੱਤੀ ਹੈ, ਪੰਜਾਬ ਸਰਕਾਰ ਨੂੰ ਸਹੀ ਰਾਏ ਦੇਣ।
ਬਿਲਕੁਲ
ਸਲਾਹਕਾਰ ਨੂੰ ਮੈਂ ਉਹਨਾਂ ਦੇ ਬੇਨਤੀ ਕਰਦਾ, ਪ੍ਰੋਪਰ ਪਹਿਲਾਂ ਸਰਵੇ ਕਰੋ, ਫਿਰ ਗੱਲ ਕਰੋ।
ਜੀ ਬਿਲਕੁਲ। ਸੋ ਅਸੀਂ ਅੱਜ ਪੰਜਾਬ ਹਰਿਆਣਾ ਹਾਈਕੋਰਟ ਪਹੁੰਚੇ ਤਾਂ ਜਿੱਥੇ ਅੱਜ ਵੱਡੀ ਜਿੱਤ ਹੋਈ ਹੈ ਸਰਪੰਚਾਂ ਦੀ। ਸੋ ਅੱਜ ਜਿਹੜੇ ਇੱਥੇ ਖੜੇ ਨੇ ਸਾਰੇ ਸਰਪੰਚ ਹੈਗੇ ਨੇ, ਜਿਹੜਾ ਅਸੀਂ ਪੰਜਾਬ ਦੇ ਪਿੰਡਾਂ ਦੇ ਸਰਪੰਚ ਹੈਗੇ ਨੇ, ਉਹੀ 3 ਕਰੋੜ ਜਿਹਦੀ ਵਾਰ-ਵਾਰ ਭਗਵੰਤ ਮਾਨ ਗੱਲ ਵੀ ਕਰਦੇ ਨੇ ਕਿ 3 ਕਰੋੜ ਲੋਕਾਂ ਨੇ ਸਾਨੂੰ ਚੁਣਿਆ, ਤਾਂ ਉਹਨਾਂ 3 ਕਰੋੜਾਂ ਦੇ ਨੁਮਾਇੰਦੇ ਅੱਜ ਇੱਥੇ ਪੰਜਾਬ ਹਰਿਆਣਾ 'ਚ ਪਹੁੰਚੇ ਨੇ ਤਾਂ ਜੋ ਉਹਨਾਂ ਦੀ ਜਿੱਤ ਹੋਈ ਹੈ ਤੇ ਪੰਜਾਬ ਸਰਕਾਰ ਨੇ ਅੱਜ ਫੈਸਲਾ ਵਾਪਸ ਲਿਆ ਤੇ ਜਿਹੜੇ ਸਰਪੰਚੀਆਂ ਸੀ ਉਹਨਾਂ ਨੂੰ ਫਿਰ ਤੋਂ ਜਿਹੜਾ ਬਹਾਲ ਕਰ ਦਿੱਤਾ ਗਿਆ। ਕੈਮਰਾ ਪਰਸਨ ਸ਼ੇਰ ਦੇ ਨਾਲ ਸੰਦੀਪ ਕੰਬੋਜ, ਪੰਜਾਬ ਹਰਿਆਣਾ।